ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ।
ਸਰ, ਅੱਜ ਦਾ ਜਿਹੜਾ ਧਰਨਾ ਵਾ, ਸਰਾਸਰ ਜੋ ਕੇਂਦਰ ਦੀ ਪੂਰੇ ਹਿੰਦੁਸਤਾਨ ਨਾਲ ਪੰਜਾਬ ਨਾਲ ਧੱਕੇਸ਼ਾਹੀ ਹੈ, ਉਹਦੇ ਵਿਰੋਧ 'ਚ ਲੱਗਿਆ ਗਾ। ਮੈਂ ਹੈਰਾਨ ਆ ਕੇਂਦਰ 'ਤੇ ਵੀ ਕੇਂਦਰ ਕਿਉਂ ਪਿਛੋਕੜ ਭੁੱਲ ਜਾਂਦਾ। ਮੋਦੀ ਸਾਹਿਬ ਕਹਿ ਰਹੇ ਆ ਮੈਂ ਜ਼ਮੀਨ ਦਾ ਨੇਤਾ ਵਾਂ, ਮੈਂ ਚਾਹ ਵੇਚ ਕੇ ਆਇਆ ਵਾਂ। ਉਹ ਭੁੱਲ ਗਏ ਵੀ ਜਦ ਸਾਰਾ ਹਿੰਦੁਸਤਾਨ ਭੁੱਖ ਦੀ ਮਾਰਚ ਚੱਲ ਰਿਹਾ ਸੀ, ਉਦੋਂ ਅਸੀਂ ਗਏ ਅਮਰੀਕਾ ਤੋਂ ਮਦਦ ਮੰਗਣ, ਉਹਨਾਂ ਨੇ ਸਾਨੂੰ ਅਨਾਜ ਦੇਣ ਤੋਂ ਮਨਾ ਕਰਤਾ। ਉਦੋਂ ਇਹੀ ਪੰਜਾਬ ਸੀ ਜਿਹਨੇ ਧਰਤੀ ਪਾੜ ਕੇ ਅਨਾਜ ਬੋ ਕੇ ਅੱਜ ਹਿੰਦੁਸਤਾਨ ਢਿੱਡ ਭਰਿਆ। ਸਾਡੇ ਕੋਲ ਅਨਾਜ ਸਰਪਲਸ ਆ। ਸਾਨੂੰ ਇਹੋ ਜਿਹੀ ਕੀ ਲੋੜ ਪੈ ਗਈ ਕਿ ਅਸੀਂ 500 ਬਿਲੀਅਨ ਡੀਲ ਸਾਈਨ ਕੀਤੀ ਆ? ਦੱਸੋ ਤਾਂ ਸਹੀ ਕਿ ਸਾਨੂੰ ਸਾਡੇ ਹਿੰਦੁਸਤਾਨ ਦੇ ਕਿਸਾਨਾਂ 'ਤੇ ਭਰੋਸਾ ਨਹੀਂ? ਜਿਹੜੀ ਇਹ ਡੀਲ ਆ ਸਰ, 85% ਛੋਟਾ ਕਿਸਾਨ ਪ੍ਰਭਾਵਿਤ ਹੋ ਰਿਹਾ, ਜਿਹੜਾ ਫਸਲੀ ਚੱਕਰ ਨੂੰ ਛੱਡ ਕੇ, ਮਤਲਬ ਆਪਣਾ ਫਸਲੀ ਚੱਕਰ ਬਣਾ ਕੇ ਮੱਕੀ ਵੱਲ ਗਿਆ, ਸੋਆਬੀਨ ਵੱਲ ਗਿਆ, ਹੋਰਾਂ ਦਾਲਾਂ ਵੱਲ ਗਿਆ। ਸਰ, ਦੱਸੋ ਤਾਂ ਸਹੀ, ਉਹਨੂੰ ਮੰਡੀਕਰਨ ਕਿੱਥੋਂ ਮਿਲੂਗਾ? ਇਹ ਸਰਾਸਰ ਸਰ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਮੋਦੀ ਸਾਹਿਬ ਦਾ ਉਹਨਾਂ ਨੂੰ ਗਿਫਟ ਆ। ਟਰੰਪ ਜੀ ਨਾਲ ਮਿਲ ਕੇ। ਮੋਦੀ ਸਾਹਿਬ ਨੂੰ ਭਾਰਤ ਦਾ ਕੋਈ ਮਤਲਬ ਨਹੀਂ ਹੈ, ਕੋਈ ਵੀ ਕਿਸੇ ਐਂਗਲ ਤੋਂ ਦੁੱਖ ਨਹੀਂ ਹੈ। ਸਾਡੇ ਕਿਸਾਨ ਕਿੱਥੇ ਜਾਣਗੇ? ਪਹਿਲਾਂ ਵੀ ਕਿਸਾਨੀ ਧਰਨਾ ਲਾਇਆ, ਠੀਕ ਹੈ ਜੀ, ਡੇਢ ਡੇਢ ਸਾਲ ਧਰਨੇ 'ਤੇ ਬੈਠੇ। ਮੈਂ ਹੈਰਾਨ ਆ ਯਾਰ, ਕਿਸਾਨ ਕੀ ਮਾਵਾਂ ਦੇ ਪੁੱਤ ਨਹੀਂ ਹੈਗੇ? ਉਹਨਾਂ ਨੂੰ ਕੀ ਕਰੋ, ਉਹਨਾਂ ਦਾ ਹੱਕ ਹੀ ਨਹੀਂ ਬਣਦਾ? ਕਿਸਾਨੀ ਦਾ ਮੁੱਲ ਤੁਸੀਂ ਨਹੀਂ ਪ੍ਰੋਪਰ ਦੇ ਰਹੇ। ਹਰ ਸਾਲ ਅਸੀਂ ਲਿਖ ਕੇ ਭੇਜਦੇ ਹਾਂ ਵੀ ਸਾਨੂੰ ਇੰਨਾ ਵਧਾਰਾ ਦੇ ਦਿਓ, ਸਾਨੂੰ ਇੰਨਾ ਮਤਲਬ ਇਨਕਰੀਜ਼ ਦੇ ਦਿਓ ਤਾਂ ਕਿ ਸਾਡੇ ਕਿਸਾਨਾਂ ਦਾ ਖਰਚਾ ਪੂਰਾ ਹੋ ਜਾਵੇ। ਹੈਰਾਨੀ ਵਾਲੀ ਗੱਲ ਇਹ ਆ ਸਰ, ਕੇਂਦਰ ਹਰ ਵਾਰ ਸਾਡੀ ਡਿਮਾਂਡ ਨੂੰ ਇਗਨੋਰ ਕਰ ਦਿੰਦਾ। ਪਿਛਲੀ ਵਾਰ ਕੀ ਹੋਇਆ ਸਰ, ਸਾਡੇ ਗੋਦਾਮਾਂ ਦੇ ਵਿੱਚੋਂ ਅਨਾਜ ਚੱਕੇ, ਲਿਫਟਿੰਗ ਨਹੀਂ ਕਰਾਈ। ਨਵਾਂ ਅਨਾਜ ਰੱਖੀਏ ਕਿੱਥੇ ਸੀ? ਜ਼ਿਮੀਂਦਾਰ ਫਿਰ ਮੰਡੀਆਂ ਧੱਕੇ ਖਾਧੇ, ਠੀਕ ਹੈ। ਇੱਕ ਪਹਿਲਾਂ ਇਹਨਾਂ ਨੇ ਕੀਤਾ, ਰਹਿੰਦਾ ਖੂੰਹਦਾ ਕਿਸਾਨ ਅੱਜ ਪੈਰਾਂ 'ਤੇ ਹੋਇਆ, ਠੀਕ ਹੈ ਜੀ, ਤਾਂ ਉਹਨੂੰ ਕਿਉਂ ਮਾਰ ਰਹੇ ਹੋ ਤੁਸੀਂ? ਕਿਉਂ? ਮੈਨੂੰ ਹੈਰਾਨ ਵਾਲੀ ਗੱਲ ਇਹ ਆ, ਲੋਕ ਕਹਿ ਰਹੇ ਆ, ਉਹ ਮੋਦੀ ਸਾਹਿਬ ਦਾ ਬਹੁਤ ਸੋਹਣਾ ਬਿਆਨ ਆਉਂਦਾ ਇੱਕ, ਆਤਮ ਨਿਰਭਰ, ਨਿਰਭਰ ਭਾਰਤ, ਠੀਕ ਹੈ ਨਾ, ਵੀ ਆਪਾਂ ਭਾਰਤੀ ਚੀਜ਼ਾਂ ਖਰੀਦੋ, ਭਾਰਤੀ ਕਰੋ। ਤਾਂ ਸਰ, ਅਸੀਂ ਅਨਾਜ ਬਾਹਰੋਂ ਕਿਉਂ ਖਰੀਦੀਏ? ਦੱਸੋ ਤੁਸੀਂ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਮੇਕ ਇਨ ਇੰਡੀਆ, ਦੂਜੇ ਪਾਸੇ ਕਹਿ ਰਹੇ ਹੋ ਬਾਹਰੋਂ। ਇਹ ਸਰ ਪੂਰੀ ਦੋਗਲੀ ਰਾਜਨੀਤੀ ਹੈ। ਇਹ ਸਰਾਸਰ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਇਹ ਸਟੈਪ ਲਿਆ ਗਿਆ, ਤਾਂ ਮੈਂ ਇਹਦਾ ਪੁਰਜ਼ੋਰ ਵਿਰੋਧ ਕਰਦਾ। ਸਾਰੀ ਆਮ ਆਦਮੀ ਪਾਰਟੀ ਟੀਮ ਬੈਠੀ ਆ। ਇਹ ਉਹ ਟੀਮ ਆ ਜਿਹੜੇ ਵਪਾਰੀ ਨੇ, ਜਿਹੜੇ ਕਿਸਾਨ ਨੇ, ਜਿਹੜੇ ਆਪਣੇ ਕੰਮ ਕਾਰ ਛੱਡ ਕੇ ਅੱਜ ਇਸ ਮੌਕੇ ਦੇ ਉੱਤੇ ਵਿਰੋਧ 'ਚ ਆਏ ਨੇ, ਜਿਨ੍ਹਾਂ ਨੂੰ ਆਪਣੇ ਕੰਮਾਂ ਦੀ ਪਰਵਾਹ ਨਹੀਂ ਆ। ਪਰ ਵਪਾਰੀ ਨੂੰ ਦੇਖ ਲਓ ਕਿ ਆਪਣੀ ਗੱਦੀ ਛੱਡਣੀ ਬਹੁਤ ਔਖੀ ਹੁੰਦੀ ਆ। ਅੱਜ ਇੱਥੇ ਬੈਠੇ ਆ, ਉਹ ਕਿਉਂ ਬੈਠੇ ਆ? ਉਹਨਾਂ ਨੇ ਆਪਣੇ ਕੰਮ ਕਾਰ ਤਿਆਗ ਤੇ, ਕਿਉਂਕਿ ਉਹ ਭਾਰਤ ਨਾਲ ਆ, ਉਹ ਪੰਜਾਬ ਨਾਲ ਆ। ਉਹਨਾਂ ਨੂੰ ਪਤਾ ਵਾ ਕਿ ਇਹੋ ਜਿਹੀ ਮਾੜੀ ਨੀਤੀਆਂ ਨਾਲ ਸਾਡਾ ਨੁਕਸਾਨ ਆ। ਸੋ ਅਸੀਂ ਸਾਰੀ ਆਮ ਆਦਮੀ ਪਾਰਟੀ ਟੀਮ ਇਕੱਠੀ ਹੈ, ਇੱਕ ਪਲੇਟਫਾਰਮ 'ਤੇ ਆ ਤੇ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਕਿ ਅਸੀਂ ਮੋਦੀ ਸਾਹਿਬ ਦੀ ਇਹ ਜਿਹੜੀ ਡੀਲ ਆ, ਇਹਨੂੰ ਐਕਸੈਪਟ ਨਹੀਂ ਕਰਦੇ ਤੇ ਹਮੇਸ਼ਾ ਵਿਰੋਧ ਕਰਦੇ ਰਹਿੰਦੇ।
ਪੰਜਾਬ ਸਰਕਾਰ ਕਹਿ ਸਕਦੇ ਹਾਂ ਹੁਣ ਮੋਢੇ ਨਾਲ ਮੋਢਾ ਲਾਏਗੀ ਕਿਸਾਨਾਂ ਨਾਲ?
100%। ਹੁਣ ਤੱਕ ਪੰਜਾਬ ਸਰਕਾਰ ਸਰ ਹੈ ਹੀ ਪੰਜਾਬੀਆਂ ਦੀ ਆ। ਕਿਸਾਨੀ ਦੇ ਵਿੱਚ ਦੇਖੋ ਸਾਡੇ ਮੁੱਖ ਮੰਤਰੀ ਸਾਹਿਬਾਨ ਨੇ ਕਿਵੇਂ ਮੋਢਾ ਨਹੀਂ ਲਾਵਾਂਗੇ। ਸਾਡੇ 1200 ਤੋਂ ਪਲੱਸ ਪਿੰਡ ਉੱਜੜ ਗਏ ਸਰ। ਕੀ ਕੀਤਾ ਨਵੇਂ ਬਿੱਲ ਦੇ ਵਿੱਚ ਕੇਂਦਰ ਸਰਕਾਰ? ਦੱਸੋ ਤੁਸੀਂ, ਪੰਜਾਬ ਦਿੱਤਾ ਕੀ ਆ? ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ। ਹੈਰਾਨੀ ਦੀ ਗੱਲ ਆ ਸਰ, ਪੰਜਾਬ ਤੇ ਇਹ ਗੁਨਾਹ ਕੀ ਹੋ ਗਿਆ? ਬਾਰਡਰਾਂ 'ਤੇ ਲੜਾਈ ਲੱਗਦੀ ਆ, ਸਾਡੇ ਪੰਜਾਬ ਦੇ ਮੁੰਡੇ ਮੂਹਰੇ ਕਰ ਦਿੰਦੇ ਆ ਵੀ ਜਾਓ ਪੰਜਾਬੀਓ, ਠੀਕ ਆ ਜੀ। ਸਾਡੇ ਰਕਸ਼ਾ ਮੰਤਰੀ ਆਉਂਦੇ ਆ, ਉੱਥੇ ਬੋਲੇ ਸੋ ਨਿਹਾਲ ਨਾਅਰੇ ਲਵਾ ਲਾ ਦੇਖਦੇ ਆ, ਉਹਨਾਂ ਨੂੰ ਜੋਸ਼ ਮਿਲਦਾ ਵਾ। ਤਾਂ ਕੀ ਗੱਲ ਫਿਰ ਉਹੀ ਕਿਸਾਨਾਂ ਦੇ ਪੁੱਤ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਜੋਸ਼ ਮਿਲ ਜਾਂਦਾ, ਉਹੀ ਕਿਸਾਨ ਜਿਹੜੇ ਖੇਤੀ ਕਰਦੇ ਆ, ਉਹਨਾਂ ਦਾ ਇਹੋ ਜਿਹਾ ਵਤੀਰਾ ਕਿਉਂ?
ਕਿਸਾਨਾਂ ਨੂੰ ਹੁਣ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, ਕਿਸਾਨ ਭਰਾਵੋ, ਮੈਂ ਆਪ ਕਿਸਾਨ ਹਾਂ, ਸਾਡੇ ਮੁੱਖ ਮੰਤਰੀ ਸਾਹਿਬ ਕਿਸਾਨ ਨੇ, ਇੱਥੇ ਵੀ ਕਿਸਾਨ ਲੀਡਰ ਬੈਠੇ ਨੇ, ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਨਾਲ ਰਹਾਂਗੇ। ਜਿੱਥੇ ਵੀ ਤੁਹਾਨੂੰ ਲੋੜ ਪਈ, ਪੰਜਾਬ ਸਰਕਾਰ ਤੁਹਾਡੇ ਮੋਢੇ ਨਾਲ ਮੋਢਾ ਲਾ ਖੜੂਗੀ।
ਅਫਸੋਸ ਨਾਲ ਇਹ ਕਹਿਣਾ ਪੈਂਦਾ ਹੈ ਕਿ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਐਸੀ ਕਿਹੜੀ ਦਿਮਾਗ ਦੀ ਸੋਚਣ ਸ਼ਕਤੀ ਦੀ ਨਾੜੀ ਉਹਨਾਂ ਦੀ ਘਟ ਗਈ, ਜੋ ਕਿ ਸਾਡੇ ਹਿੰਦੁਸਤਾਨ ਦੇ ਹੱਕ ਦੇ ਵਿੱਚ ਜਾਣ ਦੀ ਬਜਾਏ, ਹਿੰਦੁਸਤਾਨ ਦੇ ਹੱਕ ਦੀ ਜਾਣ ਦੀ ਬਜਾਏ ਸਾਡੇ ਦੇਸ਼ ਦੇ ਹੀ ਖਿਲਾਫ ਹੋ ਜਾ ਰਹੇ ਨੇ। ਬੜੀ ਸੋਚਣ ਵਾਲੀ ਗੱਲ ਹੈ, ਬੜੀ ਹੈਰਾਨੀ ਹੈ ਕਿ ਕੁਛ ਸਰਮਾਏਦਾਰ ਲੋਕਾਂ ਨੂੰ, ਚੰਦ ਲੋਕਾਂ ਨੂੰ ਤਰੱਕੀਆਂ ਦੇਣ ਲਈ ਪੂਰੇ ਦੇਸ਼ ਨੂੰ ਬਰਬਾਦ ਕਰਨ ਲੱਗੇ ਹੋਏ ਨੇ, ਖਾਸ ਕਰ ਕਿਸਾਨਾਂ ਨੂੰ, ਖਾਸ ਕਰ ਵਪਾਰੀਆਂ ਨੂੰ। ਕਦੇ ਸੋਚਿਆ ਉਹਨਾਂ ਨੇ ਕਿ ਕਿਸਾਨ ਹੀ ਦੇਸ਼ ਦੀ ਉਹ ਰੀੜ੍ਹ ਦੀ ਹੱਡੀ ਹੈ, ਵਪਾਰੀ ਵੀ ਉਹ ਰੀੜ੍ਹ ਦੀ ਹੱਡੀ ਹੈ ਜੋ ਕਿ ਸਾਰੇ ਦੇਸ਼ ਨੂੰ ਪਾਲ ਰਿਹਾ ਹੈ। ਵਪਾਰੀ ਸਾਡਾ ਟੈਕਸ ਦਿੰਦਾ ਹੈ, ਕਿਸਾਨ ਸਾਨੂੰ ਅਨਾਜ ਦਿੰਦਾ ਪੇਟ ਭਰਨ ਲਈ। ਅਸੀਂ ਇੱਕ ਪਾਸੇ ਤਾਂ ਆਤਮ ਨਿਰਭਰ ਦੀ ਗੱਲ ਕਰਦੇ ਹਾਂ ਔਰ ਇੱਕ ਪਾਸੇ ਅਸੀਂ ਸਾਡੇ ਵਿਰੋਧੀ ਉਹਨਾਂ ਦੇਸ਼ਾਂ ਦੇ ਨਾਲ ਅਸੀਂ ਸਮਝੌਤੇ ਕਰ ਰਹੇ ਹਾਂ। ਕੀ ਸਮਝੌਤੇ ਕਰ ਰਹੇ ਹਾਂ? ਇਹੋ ਜਿਹੇ ਟੈਰਿਫ ਲਾ ਰਹੇ ਹਾਂ, ਇਹੋ ਜਿਹੇ ਕਾਨੂੰਨ ਲਿਆ ਰਹੇ ਹਾਂ ਜਿਨ੍ਹਾਂ ਨਾਲ ਸਾਡੇ ਦੇਸ਼ ਦੀ ਅਰਥ ਵਿਵਸਥਾ, ਸਾਡੀ ਇਕੋਨਮੀ, ਸਾਡੇ ਰੁਪਈਏ ਦੀ ਵੈਲਿਊ ਹੋਰ ਘਟਣ ਦੀ ਉਮੀਦ ਹੈ। ਅਰੇ ਅਸੀਂ ਤਾਂ ਪਹਿਲਾਂ ਹੀ ਸਾਡੇ ਉਹਨਾਂ ਦਾ 90 ਰੁਪਏ ਦਾ ਜਿਹੜਾ ਡਾਲਰ ਹੈ, ਸਾਡਾ 1 ਰੁਪਈਆ ਉਹਦੇ ਬਰਾਬਰ ਕਿੱਥੇ ਹੈ? ਕੀ ਅਸੀਂ ਇਹ ਵੀ ਨਹੀਂ ਚਾਹੁੰਦੇ ਹੁਣ ਕਿ ਅਸੀਂ ਇਸ ਤੋਂ ਵੀ ਡਾਊਨ ਚਲੇ ਜਾਈਏ? ਕੀ ਹੋ ਗਿਆ ਉਸ ਸਰਕਾਰ ਨੂੰ? ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਨਹੀਂ ਮੋਦੀ ਸਾਹਿਬ, ਪਲੀਜ਼ ਇੱਦਾਂ ਦਾ ਧੋਖਾ ਨਾ ਕਰੋ। ਅਸੀਂ ਇੱਕ ਵਾਰ ਜਨਮ ਲਿਆ ਇਸ ਧਰਤੀ ਦੇ ਉੱਪਰ, ਪਤਾ ਨਹੀਂ ਬਾਅਦ 'ਚ ਆਉਣਾ ਕਿ ਨਹੀਂ ਆਉਣਾ। ਇਹੋ ਜਿਹਾ ਪਾਪ ਨਾ ਕਰੋ, ਇਹੋ ਜਿਹਾ ਵਿਰੋਧ ਨਾ ਕਰੋ ਜਿਹਦੇ ਨਾਲ ਸਾਡੇ ਦੇਸ਼ ਦੇ ਵਪਾਰੀ ਨੂੰ ਅਤੇ ਸਾਡੇ ਕਿਸਾਨ ਭਰਾਵਾਂ ਨੂੰ ਕੋਈ ਆਉਣ ਵਾਲੇ ਵਕਤ ਵਿੱਚ ਭੁੱਖਮਰੀ ਦਾ ਸਾਹਮਣਾ ਕਰਨਾ ਪਵੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਕਾਲੇ ਕਾਨੂੰਨ ਵਾਪਸ ਲਓ।
ਪਹਿਲਾਂ ਤਾਂ ਮੈਂ ਗੁਰਜੀਤ ਸਿੰਘ ਗਿੱਲ, ਸਟੇਟ ਸਕੱਤਰ, ਆਮ ਆਦਮੀ ਪਾਰਟੀ ਕਿਸਾਨ ਵਿੰਗ।
ਸਰ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੇ ਵਿਚਾਰ ਲੋਕਾਂ ਤੱਕ ਪਹੁੰਚਦੇ ਕਰਦੇ ਹੋ ਔਰ ਜੋ ਕੁਛ ਅਸੀਂ ਕਹਿਣਾ ਚਾਹੁੰਦੇ ਹਾਂ, ਜੋ ਕੁਛ ਅਸੀਂ ਲੋਕਾਂ ਲਈ ਕਰ ਰਹੇ ਹਾਂ, ਉਹ ਤੁਸੀਂ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਹੋ। ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ। ਬਾਕੀ ਜਿਹੜਾ ਅੱਜ ਦਾ ਇੱਥੇ ਪ੍ਰੋਟੈਸਟ ਸੀਗਾ, ਇਹ ਮੋਦੀ ਨੇ ਜਿਹੜੇ ਕਾਨੂੰਨ ਬਿੱਲ ਜਿਹੜੇ ਪਾਸ ਕੀਤੇ ਆ, ਟੈਰਿਫ ਘੱਟ ਕਰਤਾ, ਇੰਨਾ ਟੈਰਿਫ ਕਿੰਨਾ ਘੱਟ ਕਰਤਾ ਜਿਹੜਾ ਚੀਜ਼ਾਂ ਦੇ ਉੱਤੇ, ਜਿਹੜੀਆਂ ਕਿ ਹੁਣ ਬਾਹਰਲੀਆਂ ਚੀਜ਼ਾਂ ਇੱਥੇ ਆਉਣਗੀਆਂ, ਉਹਨਾਂ ਦੇ ਟੈਰਿਫ ਘੱਟ ਆ। ਅਮਰੀਕਾ ਵਗੈਰਾ ਦੇ ਉੱਥੋਂ ਜਿਹੜੀ ਚੀਜ਼ ਟੈਰਿਫ ਘੱਟ, ਜਿਵੇਂ ਐਗਜ਼ਾਮਪਲ ਹੀ ਨਰਮਾ ਪਿਛਲੇ ਸਾਲ 3-4 ਹਜ਼ਾਰ ਰੁਪਏ ਕੁਇੰਟਲ ਘੱਟ ਵਿਕਿਆ ਜੀ। ਐਵੇਂ ਦੁੱਧ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਕਰ ਰਹੇ ਆ ਜੋ ਕਿੱਥੇ ਜਾਊ ਜੀ ਕਿਸਾਨ? ਕਿਸਾਨ ਮਜ਼ਦੂਰ ਕੇ ਕਾਰਖਾਨੇਦਾਰ ਕਿੱਥੇ, ਵਪਾਰੀ ਕਿੱਥੇ ਜਾਊਗਾ? ਜਦੋਂ ਉੱਧਰੋਂ ਸਾਰਾ ਢੋ ਢੋ ਕੇ ਜਿਵੇਂ ਚਾਈਨਾ ਲੋਕਾਂ ਦੇ ਜਿਹੜੀਆਂ ਮਾਰਕੀਟਾਂ ਨੇ ਉਹ ਫਲੱਡ ਕਰੀ ਜਾਂਦਾ ਵਾ, ਐਵੇਂ ਅਮਰੀਕਾ ਨੇ ਕਰਨਾ ਜੀ। ਤੇ ਸਾਡਾ ਜਿਹੜਾ ਮੇਡ ਇਨ ਇੰਡੀਆ ਵਾ ਜਾਂ ਮੇਕ ਇਨ ਇੰਡੀਆ, ਇਹ ਕਿੱਥੇ ਜਾਊ? ਕੋਈ ਵਪਾਰੀ ਰੋਂਦਾ ਫਿਰਦਾ ਵਾ ਵਪਾਰੀ ਦੀ, ਕਿਉਂਕਿ ਉਹਦੀ ਚੀਜ਼ ਨਹੀਂ ਵਿਕਣੀ ਜੀ। ਜਦੋਂ ਉਹਨਾਂ ਨੇ ਧੜਾ ਧੜ ਲਿਆ ਕੇ ਸਿੱਟ ਦੇਣੀ ਆ ਔਰ ਉਹਦੀ ਇੰਨਾ ਡਰਦਾ ਅਮਰੀਕਾ, ਉਹਦੀ ਘੁਰਕੀ ਨਾਲ ਨਰਮੇ ਦੇ ਉੱਤੋਂ ਉਹਨੇ 44% ਤੋਂ ਟੈਰਿਫ ਘੱਟ ਕਰਕੇ 11% ਕਰਤਾ, ਸਿਰਫ ਆਪਦਾ ਵੇਚਣ ਲਈ ਉਹਨਾਂ ਨੇ। ਜੇ ਆਈਂ ਉਹਨਾਂ ਦਾ ਦੁੱਧ ਆ ਗਿਆ ਇੱਥੇ ਤਾਂ ਵਪਾਰੀ ਮਾਰਿਆ ਜਾਊ ਜੀ। ਕੋਈ ਛੋਟੇ ਜ਼ਿਮੀਂਦਾਰ ਜਿਹੜੇ ਚਾਰ ਚਾਰ ਮੱਝਾਂ ਰੱਖ ਕੇ ਆਪਦਾ ਗੁਜ਼ਾਰਾ ਮਸਾਂ ਕਰਦੇ ਆ, ਉਹ ਤਾਂ ਮਰ ਜਾਣਗੇ ਜੀ। ਉਹਨਾਂ ਦਾ ਕੀ ਹੋਊ ਵਿਚਾਰਿਆਂ ਦਾ? ਐਵੇਂ ਛੋਟਾ ਕਾਰਖਾਨੇਦਾਰ ਮਰੂ, ਛੋਟਾ ਜ਼ਿਮੀਂਦਾਰ ਮਰੂਗਾ ਔਰ ਆਮ ਲੋਕਾਂ ਦੇ ਉੱਤੇ ਜਿਹੜਾ ਭਾਰ ਪੈਣਾ ਉਹ ਤਾਂ ਪਊਗਾ। ਇਸ ਲਈ ਅਸੀਂ ਲੋਕਾਂ ਨੂੰ ਅਵੇਅਰ ਕਰਨ ਲਈ, ਲੋਕਾਂ ਦੇ ਕੰਨਾਂ ਦੇ ਉੱਤੇ, ਲੋਕਾਂ ਦੇ ਕੰਨਾਂ 'ਚ ਆਵਾਜ਼ ਪਹੁੰਚਾਉਣ ਲਈ ਅਸੀਂ ਇੱਕ ਹੋਕਾ ਦੇ ਰਹੇ ਸੀਗੇ, ਪ੍ਰੋਟੈਸਟ ਕੀਤਾ ਸੀਗਾ ਤਾਂ ਕਿ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਵੀ ਸੈਂਟਰ ਸਰਕਾਰ ਤੁਹਾਡੇ ਨਾਲ ਧੱਕਾ ਕਰ ਰਹੀ ਆ। ਔਰ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।